ਨੈਸ਼ਨਲ ਪੱਧਰ ਤੇ ਖੇਡ ਕੇ ਕਰਨਵੀਰ ਨੇ ਜਿੱਤਿਆ ਸੋਨ ਤਗਮਾ। ਹਮੇਸ਼ਾ ਮਾਂ-ਬਾਪ ਤੇ ਸਕੂਲ ਪ੍ਰਬੰਧਕਾਂ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਦੇ ਬੱਚੇ ਵੱਡੀਆਂ ਮੱਲਾਂ ਮਾਰਦੇ ਨੇ। ਪਿੰਡ ਖੁਰਦਾ ਦਾ ਕਰਨਵੀਰ ਸਿੰਘ, ਜੋ ਨਿਰਮਲ ਸਾਗਰ ਪਬਲਿਕ ਸਕੂਲ ਦਾ ਵਿਦਿਆਰਥੀ ਹੈ, ਨੇ ਬਾਕਸਿੰਗ ਮੁਕਾਬਲਿਆਂ 'ਚ ਦਿੱਲੀ ਦੇ ਇੱਕ ਬੱਚੇ ਨੂੰ ਸਖਤ ਮੁਕਾਬਲੇ 'ਚ ਹਰਾ ਕੇ ਸੋਨੇ ਦੇ ਤਗਮੇ ਤੇ ਕਬਜ਼ਾ ਕਰ ਲਿਆ। ਕਰਨਵੀਰ ਦਾ ਕਹਿਣਾ ਹੈ ਕਿ ਜਿੱਥੇ ਉਸਦੇ ਮਾਂ-ਬਾਪ ਦਾ ਸਹਿਯੋਗ ਰਹਿੰਦਾ ਹੈ, ਉੱਥੇ ਸਕੂਲ ਦਾ ਸਟਾਫ ਤੇ ਉਹਨਾਂ ਦੇ ਕੋਚ ਦਾ ਵੀ ਵਿਸ਼ੇਸ਼ ਯੋਗਦਾਨ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਅਸ਼ੋਕ ਦੁੱਗਲ ਦੀ ਰਿਪੋਰਟ।
ਦਾਸ ਰਾਮਦਾਸੈ ਹੋਏ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਭਾਣਾ ਮੰਨਿਆ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਤੇ ਸਰਬੱਤ ਹੀ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ। ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਬਖਸ਼ੋ ਸਤਿਗੁਰੂ ਜੀਓ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਭਰੋਸਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟੱਲ ਧਰਮ ਕਾ ਜੈਕਾਰ, ਬੋਲੋ ਜੀ। ਦਰ ਘਰ ਦੇ ਸੇਵਾਦਾਰ ਪਰਿਵਾਰ ਸਰਦਾਰ ਜਗਜੀਤ ਸਿੰਘ ਲੰਬੜਦਾਰ, ਬੀਬੀ ਸਰਬਜੀਤ ਕੌਰ, ਇਹਨਾਂ ਦੇ ਬੇਟੇ ਕਾਕਾ ਕਰਨਵੀਰ ਸਿੰਘ ਨੇ All India Boxing Game gold medal, best boxing award ਜਿੱਤਣ ਦੀ ਖੁਸ਼ੀ ਵਿੱਚ ਸੱਚੇ ਪਾਤਸ਼ਾਹ ਜੀ, ਉਹ ਪਰਿਵਾਰ ਦੇ ਵੱਲੋਂ ਸ਼ੁਕਰਾਨੇ ਦੀ ਅਰਦਾਸ ਬੇਨਤੀ ਕਰਾਈ ਜਾਂਦੀ ਹੈ। ਮਹਾਰਾਜ, ਜਿਸ ਜਿਸ ਮਨੋਕਾਮਨਾ ਭਾਵਨਾ ਲੈ ਕੇ ਮਹਾਰਾਜ ਜੀ ਪਰਿਵਾਰ ਨੇ ਆਪ ਜੀ ਦੇ ਚਰਨਾਂ ਦਾ ਓਟ ਤੇ ਆਸਰਾ ਲਿਆ, ਸੋ ਸੋ ਮਨੋਕਾਮਨਾ ਪੂਰਨ ਕਰਨੀ ਆ। ਸਾਰੇ ਹੀ ਪਰਿਵਾਰ ਨੂੰ, ਸਾਰੇ ਹੀ ਬੱਚਿਆਂ ਨੂੰ ਮਹਾਰਾਜ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣੀ, ਦੁੱਖਾਂ ਦਰਿੱਦਰਾਂ ਦੇ ਨਾਸ ਕਰਨੇ, ਸੁੱਖਾਂ ਦੇ ਪ੍ਰਵੇਸ਼ ਕਰਨੇ। ਮਹਾਰਾਜ ਕਰਨਵੀਰ ਸਿੰਘ ਨੂੰ ਹੋਰ ਵੀ ਤਰੱਕੀ ਬਖਸ਼ਣੀ। ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਦਾ ਸਦਕਾ ਹੋਰ ਵੀ ਅੱਗੇ ਵਧੀਆ ਗੇਮਾਂ ਦੇ ਵਿੱਚ ਜਾਣ। ਮਹਾਰਾਜ ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੰਗੇ ਕਾ।
ਸੋ ਨਿਹਾਲ। ਬੋਲੇ ਸੋ ਨਿਹਾਲ।
ਪਰੇ ਹੋ ਜਾ।
ले, हम भी लगा दे। तेरी फरमाइश पूरी करूंगा मैं, तेरा दोस्त वगैरह भी देगा।
ਦੋਨੇ ਡੋਲੂ।
ले आई आओ, अभी ले आई आ।
ਰਾਊਂਡ 1।
ਕਹਿੰਦੇ ਜਾਂਦਾ ਹੀ ਪਟਾਕਾ ਪਾ ਦੀ।
ਚੱਲ, ਚੱਲ, ਚੱਲ।
ਸਟੇਟ। ਪਿੱਛੇ ਆ ਕੇ।
ਓਏ, ਅਪਰ ਕੱਟ ਦੇ,
ਸਟੇਟ ਦੇ ਕੇ ਅੱਪਰ ਕੱਟ ਦੇ ਇੱਕ।
ਲਗਾਤਾਰ, ਲਗਾਤਾਰ। ਚੱਲ, ਚੱਲ, ਲਗਾਤਾਰ, ਲਗਾਤਾਰ, ਹਾਂ।
ਥੱਲੇ ਦੇ, ਹਾਂ।
ਲਗਾਤਾਰ, ਰੋਕਣਾ, ਰੋਕਣਾ।
दोनों खिलाड़ी अपना पूरा दम दिखाते हुए जोरदार मुक्के।
ਇੱਧਰ ਆ ਜਾ, ਇੱਧਰ ਆ ਜਾ।
13ਵੀਂ 14ਵੀਂ ਆ। ਪੁੱਛਦੇ ਸੀ ਕਦੋਂ। ਓਏ।
ਚੱਲ, ਦੋਨੋਂ ਲਗਾਤਾਰ।
ਦੋਨੋਂ ਚਲਾ, ਦੋਨੋਂ।
ਚੱਲ, ਲਗਾਤਾਰ। ਮਾਰ, ਰੋਕਣਾ, ਰੋਕਣਾ। ਚੱਲ, ਚੱਲ, ਚੱਲ। ਓਏ, ਇੱਧਰ ਆ ਜਾ, ਇੱਧਰ। ਓ।
ਇੱਥੇ ਆ ਜਾ।
ਓਏ। ਚੱਲ, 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 ਮਾਰ। ਥੱਲੋਂ। ਹਾਂ, ਮਾਰ, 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 ਚੱਲ, ਚੱਲ, ਲਗਾਤਾਰ। ਹਾਂ, ਚੱਲ, ਚੱਲ। ਪਾਵਰ ਤਾਂ ਲਾ ਲਾ। ਪਾਵਰ ਤਾਂ ਲਾ ਲਾ।
क्या हो गया? तुझसे ने आरएससी मार दिया। तेरी की।
ਬੇਟਾ, ਕੀ ਨਾਮ ਹੈ ਆਪਣਾ ਤੇ ਕਿਹੜੀ ਗੇਮ ਤੋਂ ਤੁਸੀਂ ਕਿਹੜਾ ਮੈਡਲ ਪ੍ਰਾਪਤ ਕੀਤਾ?
ਜੀ, ਮੇਰਾ ਨਾਮ ਕਰਨਵੀਰ ਸਿੰਘ ਹੈ ਜੀ। ਮੈਂ ਜੀ ਬਾਕਸਿੰਗ 'ਚੋਂ ਜੀ ਗੋਲਡ ਮੈਡਲ ਪ੍ਰਾਪਤ ਕੀਤਾ ਹੈ।
ਇਹ ਕਿਹੜੀ ਗੇਮ ਹੋਈ, ਨੈਸ਼ਨਲ ਜਾਂ ਕਿਹੜੀ?
ਨੈਸ਼ਨਲ ਜੀ, ਆਲ ਇੰਡੀਆ।
ਇਹ ਕਿੱਥੇ ਹੋਈਆਂ ਸੀ ਗੇਮਾਂ?
ਯੂਪੀ ਮੇਰਠ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਖੁਰਦਾਂ ਦੇ।
ਤੁਹਾਡਾ ਜ਼ਿਲ੍ਹਾ?
ਐਸਬੀਐਸ ਨਗਰ।
ਤੇ ਕਿੱਦਾਂ ਦਾ ਲੱਗ ਰਿਹਾ ਇਸ ਵੇਲੇ ਤੁਹਾਡਾ ਪਿੰਡ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਘਰਦਿਆਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਤੁਹਾਡਾ ਸਵਾਗਤ ਕੀਤਾ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਜੀ, ਬਹੁਤ ਮੋਟੀਵੇਸ਼ਨਲ ਫੀਲ ਹੋ ਰਿਹਾ ਹੈ ਜੀ, ਅੱਗੇ ਤੋਂ ਹੋਰ ਵਧੀਆ ਕਰਨ ਦਾ ਜੀ ਹੋ ਰਿਹਾ ਹੈ।
ਤੇ ਕਿੱਧਰੋਂ ਖੇਡੇ ਸੀ ਤੁਸੀਂ, ਸਕੂਲ ਵੱਲੋਂ ਜਾਂ?
ਸਕੂਲ ਵੱਲੋਂ, ਸਕੂਲ ਵੱਲੋਂ।
ਕਿਹੜਾ ਸਕੂਲ ਜੀ?
ਨਿਰਮਲ ਸਾਗਰ, ਨਿਰਮਲ ਸਾਗਰ।
ਹਾਂਜੀ ਕੋਚ ਸਾਹਿਬ, ਤੁਸੀਂ ਕਿਹੜੇ ਸਕੂਲ ਦੇ ਕੋਚ ਹੋ? ਠੀਕ ਹੈ ਜੀ, ਤੇ ਤੁਹਾਡਾ ਇਹ ਸਟੂਡੈਂਟ ਗੋਲਡ ਮੈਡਲ ਲੈ ਕੇ ਆਇਆ, ਤੁਸੀਂ ਕਿੱਦਾਂ ਦਾ ਫੀਲ ਕਰਦੇ ਹੋ?
सर, सबसे पहले मैं आपका thanks करना चाहूँगा जो आप यहाँ पर बच्चे को कवरेज करने के लिए पूरे ऑल इंडिया में दिखाने के लिए आए हो यहाँ पर पूरे पंजाब में। और मैं निर्मल सागर स्कूल, निर्मल सागर पब्लिक स्कूल का एक कोच हूँ। वहाँ पर बॉक्सिंग एंड कराटे कराता हूँ मैं। वहाँ पे बच्चों ने वहाँ के बच्चों ने काफ़ी दूर दूर जाके अचीवमेंट्स किए। जैसे अभी हम मेरठ गए थे यहाँ से, तो मेरठ में निर्मल सागर स्कूल के 7 बच्चों ने पार्टिसिपेट किया है, जिसमें से कि करणवीर ने गोल्ड मेडल हासिल किया है। और इसको वहाँ पर इसके काफ़ी अच्छी फाइट थी, तो वहाँ पर दिल्ली के जो कोच, दिल्ली के बच्चे को हरा के इसने वहाँ पर बेस्ट बॉक्सिंग का अवार्ड जीता है वहाँ पर इसने। साथ में हमारी गर्ल्स भी गई थी यहाँ से, सुमनदीप कौर, जो कि नेशनल में ऑलरेडी गोल्ड मेडल है वो। अभी इसने खेडा वतन पंजाब में भी गोल्ड मेडल, ब्रॉन्ज मेडल हासिल किया है, जिसमें कि इसको भगवंत मान सरकार ने 5000 रुपीज़ का चेक भी दिया गया है वहाँ से। और मैं चाहता हूँ कि सरकार जैसे कबड्डियों को सपोर्ट करती है और अदर गेम को सपोर्ट करती है, ये एक बहुत ही ज़्यादा ज़रूरी गेम है, सेल्फ डिफेंस गेम है, लड़कियों के लिए तो बहुत इंपॉर्टेंट है ये। और आजकल के टाइम पर लड़के लड़कियों को ये चीज़ आनी बहुत ज़रूरी है। मैं thanks करना चाहूँगा निर्मल सागर स्कूल के एमडी सर का, मिस्टर संजय पासी सर का एंड प्रिंसिपल मीनाक्षी चड्ढा मैम का, जिन्होंने बच्चों को हर टाइम मोटिवेशन टाइम वगैरह, बच्चों को टाइम टाइम पे कहीं भी जाना हो तो पूरी सपोर्ट करते हैं वहाँ से वो हमें।
ਕੋਚ ਸਾਹਿਬ, ਇਹਨਾਂ ਦੀ ਕੋਈ ਏਜ ਹੁੰਦੀ ਹੈ ਵੀ ਐਸੀ ਏਜ ਦੇ ਲੈਵਲ ਤੇ ਖੇਡੇ ਜਾਂ?
यस सर। सर, ऐसा है कि बॉक्सिंग एक फेडरेशन गेम है, एक सरकारी गेम है ये। इसमें मेरे यहाँ पर लुधियाना में मेरी अकेडमी है, निर्मल सागर में मेरी अकेडमी है। काफ़ी बच्चे मेरे इस गेम के थ्रू आर्मी, पुलिस में ज्वाइन कर चुके हैं। सो मैं इसको 10 साल से मैं यहाँ पर करा रहा हूँ पंजाब में। 10 साल का मुझे एक्सपीरियंस है यहाँ पर। मैं ऑलरेडी आसाम राइफल से हूँ और इंडियन आर्मी हमारा पेशा है। और मैं चाहता हूँ कि करणवीर भी आगे जाके इसी लेवल अगर ये करता रहा, मैं प्रॉमिस करता हूँ उनके पेरेंट्स को और उनके गांव वालों को एक लिखित में भी दे दूंगा मैं कि हाँ, अगर ये मेरे पास कंटिन्यू करता रहा तो मैं इसको पंजाब पुलिस या आर्मी किसी भी लाइन में मैं डालने की रिस्पॉन्सिबिलिटी लेता हूँ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਂ ਜੀ ਜਗਜੀਤ ਸਿੰਘ ਲੰਬੜਦਾਰ, ਪਿੰਡ ਖੁਰਦ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ।
ਭਾਜੀ, ਕਿੱਦਾਂ ਦਾ ਮਹਿਸੂਸ ਕਰਦੇ ਹੋ ਅੱਜ ਤੁਹਾਡਾ ਬੇਟਾ ਆਇਆ ਤੇ ਪਿੰਡ ਵੱਲੋਂ, ਪੰਚਾਇਤ ਵੱਲੋਂ, ਹੋਰ ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਤੇ ਔਰ ਬਹੁਤ ਵਧੀਆ ਇਹਨਾਂ ਵੱਲੋਂ ਦੱਸਿਆ ਕਿ ਇਹ ਗੋਲਡ ਮੈਡਲ ਪ੍ਰਾਪਤ ਕਰਕੇ ਆਇਆ, ਕਿੱਦਾਂ ਦਾ ਫੀਲ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਪ੍ਰਾਊਡ ਫੀਲ ਕਰ ਰਿਹਾ ਮੈਂ ਆਪਣੇ ਆਪ ਨੂੰ, ਕਿਉਂ ਜਿਸ ਰੋਜ਼ ਇਹਦੀ ਫਾਈਟ ਚੱਲ ਰਹੀ ਸੀ ਨਾ ਜੀ, ਤਾਂ ਉਹ ਲਾਈਵ ਅਸੀਂ ਦੇਖ ਰਹੇ ਸੀ, ਤਾਂ ਅਸੀਂ ਭਾਵੁਕ ਵੀ ਹੋ ਗਏ ਸੀ ਉਸ ਟਾਈਮ ਤੇ ਜੋ ਬੱਚਾ ਸਾਡਾ ਫਾਈਟ ਕਰ ਰਿਹਾ ਸੀ, ਤਾਂ ਬਹੁਤ ਚੰਗਾ ਅੱਛਾ ਲੱਗ ਰਿਹਾ ਵੀ ਯਾਨੀ ਗੋਲਡ ਮੈਡਲ ਜਿੱਤਿਆ ਸਾਡੇ ਬੱਚੇ ਨੇ।
ਭਾਜੀ, ਬਾਕੀ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਬਾਕੀ ਬੱਚਿਆਂ ਨੂੰ ਵੀ ਇਹੀ ਹੈ ਜੀ ਵੀ ਆਪਣੇ ਵੱਧ ਚੜ੍ਹ ਕੇ ਮਤਲਬ ਆਪਣਾ ਇਸ ਗੇਮ ਦੇ ਮਤਲਬ ਖੇਡਣ ਤੇ ਅੱਛੇ ਮੁਕਾਮ ਹਾਸਲ ਕਰਨ।
ਇਹਨਾਂ ਦੇ ਕੋਚ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਵੀ ਮੈਂ ਜੇ ਇਸੇ ਤਰ੍ਹਾਂ ਇਹ ਗੇਮਾਂ ਦੇ ਵਿੱਚ ਰੁਚੀ ਰੱਖਦਾ ਰਿਹਾ, ਖੇਡਦਾ ਰਿਹਾ, ਇਹਨਾਂ ਨੇ ਕਾਫੀ ਵੱਡੇ ਲੈਵਲ ਤੇ ਰਿਸਪੌਂਸਿਬਿਲਟੀ ਲਈ ਹੈ ਕਿ ਉਹ ਇਹਨਾਂ ਨੂੰ ਪੁਲਿਸ ਜਾਂ ਫੌਜ ਵਿੱਚ ਭਰਤੀ ਕਰਾਉਣਗੇ। ਕੀ ਤੁਸੀਂ ਬੱਚੇ ਨੂੰ ਇਸੇ ਤਰ੍ਹਾਂ
ਹਾਂਜੀ ਸਰ, ਸਾਡੀ ਕੋਚ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਜੀ। ਉਹ ਸਾਨੂੰ ਦੱਸ ਰਹੇ ਆ ਵੀ ਤੁਸੀਂ ਇਹਨਾਂ ਨੂੰ ਬੱਚੇ ਨੂੰ ਕੰਟੀਨਿਊ ਕਰਾਓਗੇ ਤਾਂ ਅਸੀਂ ਵੀ ਇਹਨਾਂ ਨੂੰ ਨੌਕਰੀ ਦਾ ਪੂਰਾ ਪੱਕਾ ਮਤਲਬ ਕਰਾਵਾਂਗੇ।
ਤੇ ਸਕੂਲ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਜੇ ਸਕੂਲ ਪੜ੍ਹਦੇ ਆ?
ਸਕੂਲ ਜੀ ਬਹੁਤ ਵਧੀਆ ਸਕੂਲ ਹੈ ਬੱਚਾ ਜੀ ਸਾਡਾ। ਹਾਂਜੀ।
ਕਿਹੜੇ ਸਕੂਲ 'ਚ ਸੀ ਇਹ?
ਇਹ ਜੀ ਨਿਰਮਲ ਸਾਗਰ ਪਬਲਿਕ ਸਕੂਲ ਜੀ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਤੁਹਾਡਾ ਬੱਚਾ ਇਸ ਵੇਲੇ ਬਹੁਤ ਵੱਡੇ ਮੁਕਾਮ ਹਾਸਲ ਕਰਕੇ ਆਇਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸਭ ਤੋਂ ਵੱਧ ਖੁਸ਼ੀ ਮਾਂ ਨੂੰ ਹੁੰਦੀ ਹੈ।
ਹਾਂਜੀ। ਹਾਂਜੀ, ਮੈਂ ਚਾਹੁੰਦਾ ਬਹੁਤ ਜ਼ਿਆਦਾ ਗਰਵ ਮਹਿਸੂਸ ਕਰਦੀ ਹਾਂ, ਪ੍ਰਾਊਡ ਹੁੰਦਾ ਮੈਨੂੰ ਬੱਚੇ ਤੇ ਵੀ ਜੋ ਕੁਝ ਮੈਂ ਚਾਹੁੰਦੀ ਸੀ ਮੇਰਾ ਬੱਚਾ ਉਸ ਲਾਈਨ ਤੇ ਚੱਲਿਆ। ਸਭ ਤੋਂ ਜ਼ਿਆਦਾ ਮੈਂ ਧੰਨਵਾਦ, thanks sir ਦਾ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕਰੀ, ਬੱਚੇ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣ ਲਈ ਸਾਨੂੰ ਕਹਿ ਰਹੇ ਆ। ਅਸੀਂ ਪੂਰੀ ਸਪੋਰਟ ਕਰਾਂਗੇ ਇਹਨਾਂ ਦੀ ਵੀ ਜੋ ਵੀ ਸਾਨੂੰ ਕਹਿਣਗੇ ਅਸੀਂ ਕਰਾਂਗੇ ਸਰ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਹੈ। ਮੈਂ ਸਰਪੰਚ ਹਾਂ ਪਿੰਡ ਖੁਰਦ, ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਚ ਪੈਂਦਾ ਹੈ। ਤਾਂ ਮੈਂ ਆਪਣੀ ਇਹ ਗੱਲ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਵਧਾਈਆਂ ਦੇਣਾ ਚਾਹੁੰਦਾ ਪੂਰੀ ਟੀਮ ਨੂੰ। ਟੀਮ ਦੇ ਵਿੱਚ ਸਾਡੇ ਨਿਆਣੇ ਵੀ ਆ ਗਏ, ਕੋਚ ਸਾਹਿਬ ਵੀ ਆ ਗਏ, ਸਕੂਲ ਵੀ ਆ ਗਏ, ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਨਿਆਣੇ ਨੇ ਵੀ ਮਿਹਨਤ ਕੀਤੀ, ਕੋਚ ਸਾਹਿਬ ਨੇ ਵੀ ਮਿਹਨਤ ਕੀਤੀ, ਹੋਰ ਸਕੂਲ ਦਾ ਵੀ ਧੰਨਵਾਦ ਜਿਨ੍ਹਾਂ ਨੇ ਓਪਰਚੁਨਿਟੀ ਪ੍ਰੋਵਾਈਡ ਕਰਾਈ ਹੈ ਕਿ ਜਿੱਥੇ ਇਹ ਇੰਡੀਆ ਲੈਵਲ ਤੇ ਯੂਪੀ 'ਚ ਜਾ ਕੇ ਇਹ ਸਾਡੇ ਪਿੰਡ ਦਾ ਨਾਮ ਰੋਸ਼ਨ ਕਰਕੇ ਗੋਲਡ ਮੈਡਲ ਲੈ ਕੇ ਆਇਆ। ਨਾਲੇ ਮੈਂ ਇਹਨਾਂ ਦੇ ਮੰਮੀ ਡੈਡੀ ਨੂੰ ਵੀ ਮੈਂ ਧੰਨਵਾਦ ਦਿੰਦਾ ਕਿ ਜਿਨ੍ਹਾਂ ਨੇ ਆਪਣੇ ਨਿਆਣੇ ਨੂੰ ਉਸ ਵੱਲ ਜਾਣੇ ਦੀ ਜਿਹੜੀ ਇੱਛਾ ਸੀ ਉਹਨੂੰ ਪੂਰੀ ਕੀਤਾ। ਨਹੀਂ ਤੇ ਅੱਜ ਕੱਲ੍ਹ ਨਿਆਣੇ ਸਾਰੇ ਬਾਹਰ ਨੂੰ ਨੱਠਣ ਨੂੰ ਕਰਦੇ ਆ। ਅਗਰ ਕੋਈ ਸਪੋਰਟਸ 'ਚ ਜਾਂ ਕੋਈ ਵੀ ਸਬਜੈਕਟ ਦੇ ਵਿੱਚ ਤੇਜ਼ ਹੁਆ, ਉਸ ਪਾਸੇ ਨਹੀਂ ਲੈ ਕੇ ਜਾਂਦੇ, ਕਹਿੰਦੇ ਤੁਸੀਂ ਬਾਹਰ ਜਾਓ। ਤਾਂ ਇਹ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੁਆ ਦੋਨਾਂ ਦੇ ਗਾਰਡੀਅਨ ਦਾ, ਪੇਰੈਂਟਸ ਦਾ, ਜੇ ਉਹਨਾਂ ਨੇ ਇਹ ਗੱਲ ਨੂੰ ਅੱਗੇ ਵਧਾਇਆ। ਨਾਲੇ ਮੈਂ ਪੰਚਾਇਤ ਵੱਲ ਇਹ ਕਹਿਣਾ ਹੈ ਕਿ ਇਹਨੂੰ ਜਿਹੜਾ ਵੀ ਮਦਦ ਹੋ ਸਕੇ ਪੰਚਾਇਤ ਵੱਲ ਦੀ ਸਪੋਰਟਸ ਨੂੰ ਬੜਾਵਾ ਦੇਣ ਲਈ ਔਰ ਇਹਦੀ ਅੱਗੇ ਦੀ ਕੋਚਿੰਗ ਲਈ, ਉਹ ਪੰਚਾਇਤ ਪੂਰੀ ਕਰੂਗੀ, ਤਾਂ ਕਿ ਇਹ ਜਿਹਦਾ ਕੋਚ ਸਾਹਿਬ ਨੇ ਪ੍ਰੋਮਿਸ ਕੀਤਾ ਪੁਲਿਸ ਜਾਂ ਲਈ ਵੀ ਭਰਤੀ ਕਰਾ ਸਕਦੇ ਆ। ਮੈਂ ਤਾਂ ਇਹ ਚਾਹੁੰਦਾ ਕਿ ਇੰਡੀਆ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਇਹ ਇੰਡੀਆ ਨੂੰ ਵੀ ਰਿਪਰੈਜ਼ੈਂਟ ਕਰੇ। ਉਹਦੇ ਲਈ ਵੀ ਜਿਹੜੀ ਵੀ ਜ਼ਰੂਰਤ ਹੋਗੀ, ਅਸੀਂ ਪੰਚਾਇਤ ਦੇ ਜਿਹੜੇ ਵੀ ਸੀਮਾ ਦੇ ਅੰਦਰ ਹੋਗੀ, ਅਸੀਂ ਉਹ ਜ਼ਰੂਰ ਪੂਰੀ ਕਰਾਂਗੇ।